ਲਓ ਬਾਬਾ ਜੀ, ਬਾਬੇ ਸੁਰ ਸਿੰਘਾਂ ਦਾ, ਬਾਬਾ ਅਵਤਾਰ ਸੋਹਣਾ ਦਾ ਦਲ ਪਹੁੰਚ ਗਿਆ ਪਿੰਡ ਦਰਾਜਕੇ। ਤੜਕੇ 7:30 ਵਜੇ ਪਹੁੰਚ ਗਿਆ ਜੀ। ਉਹ ਇੱਕ ਵੱਡੀ ਪਾਲਕੀ ਸਾਹਿਬ, ਇੱਕ ਦੂਜੀ ਪਾਲਕੀ ਸਾਹਿਬ ਆ, ਮਗਰ ਜਿਹੜਾ ਮੋਦੀ ਖਾਨਾ ਜਿੰਨਾ ਸਾਰਾ ਕੁਝ ਆ ਦੇਖੋ। ਅਜੇ ਪਿੱਛੇ ਘੋੜੇ, ਹਾਥੀ, ਪਤਾ ਨਹੀਂ ਕਿੰਨਾ ਕੁਝ ਹੈ। ਦਲ ਸਾਰਾ ਪਿੱਛੇ ਆਉਣ ਡਿਆ, ਤੁਹਾਨੂੰ ਦਿਖਾਉਣਾ ਹੋਵੇ ਮੈਂ। ਸਾਰਾ ਦਲ ਪੰਥ ਪਹੁੰਚ ਗਿਆ ਅੱਜ। ਹੁਣ ਇਹਨਾਂ ਤਿਆਰੀ ਕਰਕੇ 10 ਵਜੇ ਤੋਂ ਪਹਿਲਾਂ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰ ਦੇਣੇ ਇਹਨਾਂ ਨੇ, ਆਪਣੇ ਬਾਬੇ ਸੁਰ ਸਿੰਘ ਨੇ ਆਪਣੇ।
ਤੇ ਇੱਧਰ ਨਿਆਣੇ ਟਾਈਮ ਨਾਲ ਝੂਟੇ ਲੈਣ ਡਏ ਆ ਗਏ, ਬੇੜੀ ਬੂੜੀਆਂ ਸਭ ਲੱਗਣ ਡੀਆਂ ਬਾਹਰ, ਪੂਰੀ ਰੌਣਕ ਲੱਗ ਗਈ ਮੇਲੇ ਤੇ, ਪੂਰਾ ਮੇਲਾ ਬਣ ਗਿਆ ਗਾਇਸ ਜਾਣ। ਤੇ ਪੂਰਾ ਤੁਹਾਨੂੰ ਮੇਲਾ ਦਾ ਤੁਹਾਨੂੰ ਨਾ, ਉਹ ਦੇਖੋ ਪਾਲਕੀ ਸਾਹਿਬ ਆਪਣੇ ਟਿਕਾਣੇ ਤੇ ਲੱਗ ਰਿਹਾ ਨਾ ਉੱਥੇ। ਤੇ ਤੁਹਾਨੂੰ ਸਾਰਾ ਮੈਂ ਅੱਜ ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਕਰਾਉਂਗਾ, ਕਿੱਥੇ ਪਾਲਕੀ ਸਾਹਿਬ ਲੱਗੇ, ਕਿੱਥੇ ਹਾਥੀ ਆਏ, ਕਿੱਥੇ ਘੋੜੇ ਆਏ, ਸਾਰਾ ਦਲ ਪੰਥ ਪਹੁੰਚਿਆ ਅੱਜ ਸਾਰਾ A to Z ਹੀ। ਤੇ ਤੁਹਾਨੂੰ ਮੈਂ ਬਾਅਦ 'ਚ ਦਿਖਾਉਣਾ ਜਾ ਕੇ, ਕਰਾਂ ਨੂੰ ਅਖੰਡ ਪਾਠ ਸਾਹਿਬ ਆਰੰਭ ਕਰਨ ਦੋ, ਮੈਂ ਜਾਣਾ ਵਾ, ਫਿਰ ਤੁਹਾਨੂੰ ਸਾਰਾ ਦਿਖਾ ਕੇ ਲਿਆਊਂ ਮੈਂ। ਤੇ ਅੱਜ ਤੋਂ ਆਪਾਂ ਰਾਤ ਨੂੰ ਜਾਣਾ ਵਾ, ਦਿਨ ਵੀ ਰਾਤ ਨੂੰ, ਦਿਨੇ ਵੀ ਰਾਤ ਨੂੰ ਵੀ। ਹੁਣ 3 ਦਿਨ ਆਪਾਂ ਇਸੇ ਕੰਮ ਤੇ ਬਿਲਕੁਲ ਸੇਵਾ ਤੇ ਹੀ ਆ। ਦੁਕਾਨ ਬੰਦ ਅੱਜ ਤੋਂ ਬਸ 3 ਦਿਨ, ਕਿਉਂਕਿ ਆਪਣੇ ਤੇ ਘਰ 'ਚ ਗੰਗਾ ਸਾਹਮਣੇ ਮੇਲਾ, ਤੇ ਜੇ ਅੱਜ ਵੀ ਦੁਕਾਨ ਖੋਲ੍ਹ ਕੇ ਬੈਠੇ ਰਹੇ ਕੀ ਫਾਇਦਾ ਯਾਰ ਹਨਾ। ਸਾਰਾ ਸਾਲ ਇਹੋ ਕੁਝ ਕਰਨਾ, ਦੁਕਾਨਾਂ ਚਲਾਉਣੀਆਂ, ਤੇ ਦੋ ਦਿਨ ਸੇਵਾ ਕਰ ਲਾਂਗੇ ਤੇ ਕੁਛ ਨਹੀਂ, ਘਾਟਾ ਨਹੀਂ ਪੈ ਚੱਲਿਆ ਆਪਾਂ ਨੂੰ ਕਿਸੇ ਚੀਜ਼ ਦਾ, ਮਹਾਰਾਜ ਨੇ ਵਾਧੂ ਦੇ ਦੇਣਾ। ਹੈਲੋ, ਮੈਂ ਕਿਹਾ ਜੇ ਨਹੀਂ ਮੈਂ ਆਇਆ, ਸ਼ਾਮਾਂ ਨੂੰ ਖੜੂੰਗਾ, ਰੱਖ ਲਓ, ਠੀਕ ਆ। ਆਹੋ, ਤੇ ਜਾਂ ਫਿਰ ਵੀਰ ਭੇਜ ਦਿਓ ਘਰੇ, ਇੱਥੇ ਫੜਾ ਜਾਂਦਾ ਹੈ। ਆਹੋ, ਘਰੇ ਡੈਡੀ ਘਰੇ, ਕੋਈ ਨਹੀਂ, ਮੈਂ ਵੀ ਅਜੇ ਘਰੇ ਹੀ ਆ, ਪਰ ਮੇਰੇ ਤੋਂ ਆਇਆ ਨਹੀਂ ਜਾਣਾ। ਇਹ ਨਗਰ ਕੀਰਤਨ ਨਿਕਲ ਲਿਆ ਤੇ ਰਸ਼ ਬੜਾ ਹੈ। ਤੁਸੀਂ ਰੱਖ ਲਓ, ਕੋਈ ਨਹੀਂ, ਕਰ ਲਓ, ਮੈਂ ਲੈ ਜੂੰ, ਕੋਈ ਨਹੀਂ। Okay, okay. Guys, ਅੱਜ ਹੈਗਾ ਨਗਰ ਕੀਰਤਨ ਸਾਹਿਬ ਤੇ ਸਾਰੇ ਆਪਾਂ ਰੈਡੀ ਹੋ ਗਏ ਹਾਂ ਤੇ ਨਗਰ ਕੀਰਤਨ ਆਉਣ ਡਿਆ ਤੇ ਜਾਂਦੇ ਹੁਣ ਆਪਾਂ। ਮੰਮੀ ਜੀ ਵੀ ਤਿਆਰ ਵਾ ਤਿਆਰ ਪੂਰੇ। ਬਾਬਾ ਜੀ, ਸਾਈਕਲ ਨਾ ਉਹ ਉਧਰ ਲਾਓ ਸਾਈਡ ਤੇ ਹੀ। ਵਾਹ ਜੀ ਵਾਹ। ਗਾਇਸ, ਪੂਰੇ ਜ਼ੋਰਾਂ ਸ਼ੋਰਾਂ ਤੇ ਪਟਾਕੇ ਚੱਲ ਰਹੇ ਨੇ ਤੇ ਤੁਹਾਨੂੰ ਸਾਰੇ ਨਗਰ ਕੀਰਤਨ ਦਾ ਤੇ ਮੇਲੇ ਦਾ ਇੱਕੋ ਹੀ ਵਲੌਗ ਮਿਲੂਗਾ ਜਾਨ। ਤੇ ਉਹ ਉਧਰ ਮਿਲਣਾ। ਵਾਈਆਂ ਵਾਈਆਂ ਦਾ ਸ਼ਿਵ ਜੀ ਹੋਣੀ ਚਲਾਉਣ ਡਿਆ ਤੇ। ਓਏ, ਆਹ ਕੰਮ ਨਾ ਕਰੋ ਗੁਰੂ। ਲੈ। ਉੱਥੇ ਹੀ ਆ, ਤਾਂ ਜਾਂਦੀਆਂ ਨਹੀਂ ਆ ਤੇ। ਉਹੋ ਹੀ ਆਖਣ ਡਿਆ ਮੈਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹ ਜੀ ਵਾਹ। ਹਾਂ, ਆ ਚੱਲੀ ਵਧੀਆ ਭਾਈ। ਹਾਂ, ਵੈਰੀ ਗੁੱਡ, ਵੈਰੀ ਗੁੱਡ। ਸੰਗਤ ਇੱਧਰ ਵੇਟ ਕਰ। ਬਾਕੀ ਕਿੱਥੇ ਆਪਣੀ ਬੱਚਾ ਪਾਰਟੀ? ਆਵਾਜ਼ ਮਾਰੋ ਮੈਂ ਸਾਰਿਆਂ ਨੂੰ। ਐਸਮੀ ਦਾ ਐਲੀਫੈਂਟ ਕਿੱਥੇ ਆ? ਉਹ ਆ ਗਿਆ ਐਲੀਫੈਂਟ, ਵਾਓ। ਹਾਂਜੀ, ਬਹੁਤ ਐਲੀਫੈਂਟ ਆ ਬਾਬਾ ਜੀ ਦਾ।
ਓਏ, ਕਿੰਨੇ ਸੋਹਣੇ ਕਿੱਡੇ ਪੈਰ ਆ ਉਹਦੇ, ਪੈਰ ਵੇਖ ਕਿੱਡੇ ਆ। ਤੈਨੂੰ ਖਵਾਈਏ।
ਓਏ ਨਹੀਂ ਹੁੰਦਾ ਕੁਝ ਯਾਰ ਮੰਮੀ। ਓਏ ਅੰਦਰ ਕੁਛ ਨਹੀਂ ਹੁੰਦਾ ਯਾਰ, ਕੀ ਕਰੀ ਜਾਂਦੇ ਦੱਸ ਤੁਸੀਂ? ਆਓ ਯਾਰ। ਕਿੱਧਰ ਰਾਜਵੀਰ ਹੋਣੀ? ਵਾਹਿਗੁਰੂ ਜੀ। ਹਾਂ, ਫਸਟ ਲੰਗਰ ਸਵੇਰੇ ਐਂਡ ਕੰਮ ਨਾ, ਦਾਲ ਫੁਲਕਾ ਬੈਸਟ ਆ। ਸਰਪੰਚ ਸਾਹਿਬ ਵੀ ਬੈਠੇ ਨਾਲ ਹੀ ਸਾਡੇ ਅੱਜ। ਕਿੱਦਾਂ?
ਅਜੇ ਮੈਂ ਫੋਟੋ ਫੋਟੋ ਬਣਨੀ ਆ।
ਅਰੇ ਬੜਾ ਕੁਝ ਬਣਨਾ ਸ਼ਾਮਾਂ ਤੱਕ। ਕੀ ਹਾਲ ਆ? ਵਾਓ ਗਾਇਸ, ਹਾਥੀ ਦੇ ਨਾਲ ਨਾਲ ਚੱਲ ਰਹੇ ਅਸੀਂ। ਬਿਧੀ ਚੰਦ ਛੀਨਾ ਜੀ।
ਬਾਬਾ ਰੁਕ ਜਾ।
ਹੁਣ ਨਾ ਚਲਾਇਓ ਥੱਲੇ ਰੱਖ ਕੇ ਭਰਾ, ਮਿੰਨਤ ਵਾਲੀ ਗੱਲ ਜੇ ਯਾਰ।
ਉਹ ਥੱਲੇ ਰੱਖ ਕੇ ਚਲਾਇਓ।
ਅੱਗੇ ਬੜੀ ਨਾ ਚਲਾਈ ਇਸ ਤਰ੍ਹਾਂ ਇਹਨੇ, ਇਹਨੂੰ ਬੜਾ ਆਖਿਆ ਹਟ ਜਾ, ਨਹੀਂ ਹਟਣਾ ਇਹਨੇ।
ਗੁਰੂਆ ਦਿਲ ਹੀ ਕੱਢ ਦੇ।
ਸ਼ੇਰਾ ਭਾ ਤਿਉਹਾਰ ਦੱਸਣ ਡਿਆ ਪੂਰਾ ਖਲੋ ਕੇ ਲਾਗੇ। ਸ਼ੇਰਾ ਮਾ ਲਾਗੇ ਤਿਉਹਾਰ ਦੱਸਣ ਡਿਆ ਏ। ਚੁੱਪ ਕਰ। ਬਹੁਤ ਸੋਹਣੇ। ਆ ਮੇਰਾ ਗਾਮ ਲਾਈ ਹੈ ਨਾ, ਗੂੰਦ ਨਾਲ ਜੋੜੇ ਫੁੱਲ।
ਹਾਂ, ਉਹਦੇ ਨਾਲ ਜੋੜੇ।
ਇਹਦੇ ਨਾਲ ਮਿੱਟੀ ਮੁੱਟੀ ਜਿਹੜਾ ਚੰਬੜਨੀ ਬਾਹਰ ਹੋਣਾ, ਇਹ ਧੋਣੀ ਪੈਣੀ ਕਿਸੇ ਚੀਜ਼ ਡੀਜ਼ਲ ਨਾਲ। ਨਹੀਂ ਤੇ ਨਾ ਮਿੱਟੀ ਜਿਸ ਤਰ੍ਹਾਂ ਫੁੱਲ ਚੰਬੜੇ ਤਾਂ ਮਿੱਟੀ ਚੰਬੜ ਜਾਣੀ ਹੈ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਛੇਵੇਂ ਡਿਊਟੀ ਹੈਗੀ ਹੈ, ਤਾਰਾਂ ਚੁੱਕਣ ਦੇ, ਆਹ ਦੇਖੋ। ਲੋ ਗਾਇਸ, ਮਾਰਨਿੰਗ ਟਾਈਮ ਆਏ ਸਵੇਰੇ ਸਵੇਰੇ 8 ਵਜੇ। ਨੂੰ ਨਹੀਂ ਹੁੰਦੇ ਜੀ। ਫੋਨ ਆਉਣ ਡਿਆ ਓਏ ਮੇਰਾ।
ਕਿਹੜੇ ਦੌਰ ਦੇ ਪਕੌੜੇ ਖਾਈਏ ਆਪਾਂ?
ਪਕੌੜੇ ਖਾਈਏ, ਚਲੋ। ਪਕੌੜੇ ਜਲੇਬ ਖਾਈਏ, ਦੇਸੀ ਪਕੌੜੇ ਪਾਨੇ ਆ।
ਚਾਹ ਪੀਏ ਯਾਰ, ਉਹ ਚਾਹ ਪੀਏ।
ਬਣਾ ਬਣਾ।
ਚਾਹ ਪੀਏ ਯਾਰ।
ਹੈਂ? ਚਾਹ ਮਹਾ ਰਹਿ ਗਏ ਸਾਰੇ ਪੀਏ ਹੁੰਦੇ।
ਆ ਜਾਓ, ਨਿਬੜ ਗਿਆ। ਆਇਆ ਜਲਦੀ ਆਇਆ, 2 ਮਿੰਟ।
ਮੇਲਾ ਬੜਾ ਭਰਿਆ ਜਾਣਾ, ਪੂਰੀ ਸੰਗਤ ਆ।
ਪਕੌੜੇ ਖਾ ਲਏ, ਬੜੇ ਜਾਣਦੇ ਆ, ਬੜੇ ਆਉਂਦੇ ਲੱਗਣ ਦੇ ਉਰਾਂ। ਲੈ ਗਾਇਸ, ਬੰਦੇ ਹੋ ਗਏ ਫ੍ਰੀ ਆਲੂਆਂ ਤੋਂ, ਹੁਣ ਪਕੌੜਿਆਂ ਦੇ ਚਾੜ ਦਾ ਵੇ ਰਹਿ ਨਹੀਂ ਗਿਆ ਵਿੱਚ ਕੋਈ ਰਿਹਾ।
ਹਾਂ, ਹੋ ਗਿਆ, ਵਧੀਆ ਹੋ ਗਿਆ ਕੰਮ। ਰਿੰਦ ਭਾਵ ਨਹੀਂ ਬੈਠੇ ਤੇ ਗੱਲ ਕਰੀ ਆ ਕਰਦੇ ਆ।
ਠੀਕ ਠੀਕ ਹੈ।
ਓਏ ਉਹ ਚਾਚਾ ਜੀ ਵਧੀਆ।
ਉਹ ਫੜਾ ਦੇ ਕੌਲਾ ਇੱਕ, ਉਹ ਦੇ ਘੋਟਿਆ।
ਇੱਥੇ ਭਾਈ ਮੁੰਡੇ ਚਾਚਾ ਵੀਰ।
ਸ਼ਾਹ ਜੀ, ਮੈਂ ਤੇ ਘਰੇ ਆ ਗਿਆ, ਇੱਥੇ ਖੜ ਕੇ ਮੇਲਾ ਦੇਖਣ ਡਿਆ ਹੁਣ ਮੈਂ ਤੇ। ਇੱਧਰ ਘੱਟ ਹੀ ਰੌਣਕ ਹੁੰਦੀ, ਜ਼ਿਆਦਾ ਉੱਧਰ ਨੂੰ ਆ। ਆਹ ਦੇਖੋ ਨਿਆਣੇ ਲਾਲਾ ਲਾਲਾ ਹੁੰਦੀ ਨੀ ਪੂਰੀ। ਅੱਛਾ, ਆਹ ਸੀਨ ਤੇ ਤੁਹਾਨੂੰ ਮੈਂ ਰਾਤ ਦਾ ਸੀਨ ਦਿਖਾਊਂਗਾ। ਹੁਣ ਦਾ ਵੇਖ ਲਓ, ਰਾਤ ਦਾ ਵੇਖਿਓ, ਸਭ ਖਾਲੀ ਹੋ ਜਾਣਾ ਯਕਦਮ ਹੀ। ਗਾਇਸ, ਕਬੱਡੀ ਦਾ ਟਾਈਮ ਹੋ ਗਿਆ ਤੇ ਆਪਾਂ ਕੋਠੇ ਤੇ ਚੜ੍ਹ ਗਏ ਹਾਂ, ਨਜ਼ਾਰਾ ਪੂਰਾ। ਉਹ ਆਵਾਜ਼ ਘੱਟ ਨਹੀਂ ਸਪੀਕਰਾਂ ਦੀ? ਆਵਾਜ਼ ਸੁਣਦੀ ਨਹੀਂ ਸਕਦੇ।